ਨਮਸਕਾਰ, ਮੈਂ ਅੰਮ੍ਰਿਤਾ, ਤੁਸੀਂ ਦੇਖ ਰਹੇ ਹੋ Media Info Dr. Simran Sidhu YouTube channel. ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅੱਜ ਸਾਡੇ ਨਾਲ ਜੁੜੇ ਨੇ ਡਾਕਟਰ ਸਿਮਰਨ ਸਿੱਧੂ। ਅੱਜ ਅਸੀਂ ਗੱਲ ਕਰਾਂਗੇ, ਪਲੱਸ 2 ਤੋਂ ਬਾਅਦ ਬੱਚਿਆਂ ਨੂੰ ਬਹੁਤ ਟੈਨਸ਼ਨ ਹੁੰਦੀ ਹੈ ਕਿ ਅਸੀਂ ਅੱਗੇ ਕਿਹੜੀ ਫੀਲਡ ਵਿੱਚ ਜਾਣਾ ਹੈ, ਕੀ ਕਰਨਾ ਹੈ। ਉਸ ਚੀਜ਼ ਬਾਰੇ ਅਸੀਂ ਅੱਜ ਗੱਲ ਕਰਾਂਗੇ ਜਰਨਲਿਜ਼ਮ ਐਂਡ ਮਾਸ ਕਮਿਊਨੀਕੇਸ਼ਨ ਬਾਰੇ ਕਿ ਇਹ ਕੈਸੀ ਫੀਲਡ ਹੈ, ਕਿ ਪਲੱਸ 2 ਤੋਂ ਬਾਅਦ ਸਟੂਡੈਂਟਸ ਨੂੰ ਇਹ ਕਰਨੀ ਚਾਹੀਦੀ ਹੈ ਕਿ ਨਹੀਂ। ਇਸ ਦੇ ਬਾਰੇ ਗੱਲ ਕਰਨ ਲਈ ਅੱਜ ਸਾਡੇ ਨਾਲ ਨੇ ਡਾਕਟਰ ਸਿਮਰਨ ਸਿੱਧੂ ਮੈਮ। ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ ਤੇ ਇਹਨਾਂ ਨੂੰ ਪੁੱਛਦੇ ਹਾਂ ਵੀ ਜਰਨਲਿਜ਼ਮ ਦਾ ਅੱਗੇ ਕੀ ਸਕੋਪ ਹੈ ਤੇ ਅਸੀਂ ਕਿਸ ਲਈ ਇਹ ਕਰ ਸਕਦੇ ਹਾਂ।
Thank you Amrita. ਜਦੋਂ ਤੁਸੀਂ ਗੱਲ ਕਰਦੇ ਹੋ ਨਾ ਕਿ ਜਰਨਲਿਜ਼ਮ ਐਂਡ ਮਾਸ ਕਮਿਊਨੀਕੇਸ਼ਨ the Ki scope ਹੈ, ਤੇ ਮੈਂ ਸਮਝਦੀ ਹਾਂ ਕਿ ਅੰਗਰੇਜ਼ੀ 'ਚ ਕਹਾਵਤ ਹੈ "sky is the limit", ਪਰ ਜਦੋਂ ਜਰਨਲਿਜ਼ਮ ਤੇ ਮਾਸ ਕਮਿਊਨੀਕੇਸ਼ਨ, ਪੱਤਰਕਾਰਤਾ, ਜਨਸੰਚਾਰ ਦੀ ਗੱਲ ਕਰਦੇ ਹਾਂ, ਤੇ ਫਿਰ ਸਕਾਈ is the limit ਵਾਲੀ ਗੱਲ ਜਿਹੜੀ ਹੈ, ਇਹ ਵੀ ਖਤਮ ਹੋ ਜਾਂਦੀ ਹੈ। ਤੁਸੀਂ ਸਪੇਸ ਤੱਕ ਪਹੁੰਚ ਜਾਂਦੇ ਹੋ, ਕਿਉਂਕਿ ਤੁਹਾਨੂੰ ਅੱਜ ਦੇ ਦਿਨ 'ਚ ਸਪੇਸ ਦੀ ਵੀ ਜਾਣਕਾਰੀ ਚਾਹੀਦੀ ਹੈ, ਤੇ ਉਹ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਿਵੇਂ ਹੈ? That is through news, ਖਬਰਾਂ ਦੇ ਰਾਹੀਂ। ਤੇ ਜੇ ਖਬਰਾਂ ਦੇ ਰਾਹੀਂ ਨਹੀਂ ਪਹੁੰਚਦੀ, ਤੇ ਤੁਸੀਂ ਦੇਖਿਆ ਹੋਏਗਾ ਕਿ ਤੁਸੀਂ ਸ਼ਾਰਟਸ ਦੇ ਵਿੱਚ ਦੇਖ ਰਹੇ ਹੋ ਸੁਨੀਤਾ ਵਿਲੀਅਮਸ ਨੂੰ, ਜਿਹੜੀ ਕਿ ਇਸ ਵੇਲੇ ਸਪੇਸ ਦੇ ਵਿੱਚ ਨੇ, ਤੇ ਬਹੁਤ ਸਾਰੇ ਜਿਹੜੇ ਇਸ 'ਚ ਰੁਚੀ ਰੱਖਦੇ ਨੇ, ਉਹ ਜ਼ਰੂਰ ਦੇਖਦੇ ਨੇ ਕਿ ਹੁਣ ਕੀ ਸਿਚੁਏਸ਼ਨ ਹੈ। ਇਹ ਸਾਰਾ ਕੁਝ ਜਾਣਨ ਵਾਸਤੇ ਸਾਨੂੰ ਲੋੜ ਪੈਂਦੀ ਹੈ ਨਿਊਜ਼ ਦੀ। ਇਨਫੋਰਮੇਸ਼ਨ ਸਾਨੂੰ ਇਹ ਕਿੱਥੋਂ ਆਉਂਦੀ ਹੈ, ਕਿਵੇਂ ਆਉਂਦੀ ਹੈ, ਉਹਦੇ ਜਿਹੜੇ ਪ੍ਰੋਫੈਸ਼ਨਲਸ ਨੇ, ਇੱਕ ਕਿੱਤਾ ਹੈ ਪੱਤਰਕਾਰਤਾ, ਜਨਸੰਚਾਰ ਪੱਤਰਕਾਰਤਾ ਦਾ ਕਿੱਤਾ ਹੈ ਜਰਨਲਿਜ਼ਮ, ਜਰਨਲਿਸਟ। ਤੇ ਜਦੋਂ ਅਸੀਂ ਗੱਲ ਕਰਦੇ ਹਾਂ journalism and mass communication after plus 2, ਤੇ ਇੱਕ ਪ੍ਰੋਫੈਸ਼ਨਲ ਡਿਗਰੀ ਹੋ ਜਾਂਦੀ ਹੈ। ਜਦੋਂ ਪ੍ਰੋਫੈਸ਼ਨਲ ਡਿਗਰੀ ਦੀ ਗੱਲ ਕਰੀਏ ਤੇ ਪੱਤਰਕਾਰਤਾ, ਜਨਸੰਚਾਰ ਇੰਨਾ ਵਿਸ਼ਾਲ ਹੈ ਕਿ ਆਉਣ ਵਾਲੇ ਟਾਈਮ 'ਚ ਨਿਊ ਐਜੂਕੇਸ਼ਨ ਪਾਲਿਸੀ ਨੇ ਜਿਹੜੀਆਂ ਚੇਂਜਸ ਲਿਆਂਦੀਆਂ ਨੇ, ਸ਼ਾਇਦ ਇਹਦਾ ਸਕੋਪ ਹੋਰ ਵੀ ਜ਼ਿਆਦਾ ਵੱਧ ਜਾਣਾ ਹੈ, ਕਿਉਂਕਿ ਉਸ ਦੇ ਵਿੱਚ ਜਿੱਥੇ ਤੁਸੀਂ ਜਰਨਲਿਜ਼ਮ, ਮਾਸ ਕਮਿਊਨੀਕੇਸ਼ਨ ਪੜ੍ਹਨਾ ਹੈ, ਅੱਗੇ ਤੁਸੀਂ ਸਿਰਫ ਇਹੀ ਸਬਜੈਕਟ ਪੜ੍ਹ ਰਹੇ ਸੀਗੇ, ਹੁਣ ਤੁਸੀਂ ਇਹਦੇ ਨਾਲੋਂ ਜ਼ਿਆਦਾ ਤੁਸੀਂ ਇੰਟਰਡਿਸਿਪਲਿਨਰੀ ਸਬਜੈਕਟ ਨਾਲ ਤੁਸੀਂ ਹੋਰ ਸਬਜੈਕਟ ਵੀ ਪੜ੍ਹਨੇ ਨੇ। ਤੇ ਉਹਦੇ ਨਾਲ ਕੀ ਹੈ ਕਿ ਜਿਹੜੇ ਤੁਸੀਂ ਪਹਿਲੋਂ ਡਿਗਰੀ 3 ਸਾਲ ਚ ਕਰ ਰਹੇ ਸੀਗੇ, ਹੁਣ ਇਹ ਡਿਗਰੀ 4 ਸਾਲ ਦੀ ਹੈ ਔਰ ਇਹਦੇ ਵਿੱਚ ਹਰ ਸਾਲ ਬਾਅਦ ਐਗਜ਼ਿਟ ਆ। ਤੁਸੀਂ ਇਹ ਡਿਗਰੀ ਦੇ ਨਾਲ ਪਹਿਲੇ ਸਾਲ ਬਾਅਦ ਹੀ ਕਿਤੇ ਨਾ ਕਿਤੇ ਤੁਹਾਡੀ ਸਕਿੱਲ ਡਿਵੈਲਪਮੈਂਟ ਹੋ ਰਹੀ ਹੈ। ਸੋ ਮੈਨੂੰ ਇਹ ਲੱਗਦਾ ਕਿ ਪੱਤਰਕਾਰਤਾ ਜਿਹੜੀ ਹੈ, ਪਲੱਸ 2 ਤੋਂ ਬਾਅਦ ਤੁਸੀਂ ਕਰਦੇ ਹੋ BA JMC, ਹੁਣ ਹੋਏਗੀ BA JMC honours ਜਦੋਂ ਤੁਸੀਂ ਚੌਥਾ ਸਾਲ ਲਾਉਂਦੇ ਹੋ। ਜੇ ਤੁਸੀਂ ਤੀਸਰੇ ਸਾਲ ਚ ਐਗਜ਼ਿਟ ਕਰ ਜਾਂਦੇ ਹੋ, ਚਲੇ ਜਾਂਦੇ ਹੋ, ਤੇ ਉਹ BA journalism and mass communication, ਜਿਹੜਾ ਇਸ ਵੇਲੇ ਵੀ ਚੱਲ ਰਿਹਾ।
ਮੈਮ, ਜਰਨਲਿਜ਼ਮ ਦਾ ਅੱਗੇ ਸਕੋਪ ਕੀ ਹੈ? ਇਹਦੇ ਵਿੱਚ ਐਡਵਰਟੀਜ਼ਮੈਂਟ ਕਿਉਂ ਦੇਖੀ ਜਾਂਦੀ ਹੈ? ਕੀ ਉਹਦਾ ਸਕੋਪ ਹੈ ਕਿ ਐਡਵਰਟੀਜ਼ਮੈਂਟ ਦਿੰਦੇ ਆ ਆਪਾਂ ਜਾਂ ਕੋਈ ਵੀ ਕਰਦੇ ਆ?
ਅੰਮ੍ਰਿਤਾ, ਮੈਨੂੰ ਲੱਗਦਾ ਜਿਹੜਾ ਤੁਸੀਂ ਸਵਾਲ ਕੀਤਾ ਨਾ, ਐਡਵਰਟੀਜ਼ਮੈਂਟ ਆਪਣੇ ਆਪ 'ਚ ਬਹੁਤ ਵੱਡੀ ਇੰਡਸਟਰੀ ਹੈ ਤੇ ਮਾਸ ਕਮਿਊਨੀਕੇਸ਼ਨ ਦਾ ਨਾ ਇੱਕ ਬੜੀ ਅੰਬ੍ਰੇਲਾ ਟਰਮ ਆ, ਜਿਹਦੇ ਵਿੱਚ ਮਾਸ ਕਮਿਊਨੀਕੇਸ਼ਨ 'ਚ ਐਡਵਰਟਾਈਜ਼ਿੰਗ ਇੱਕ ਫਰਦਰ ਪ੍ਰੋਫੈਸ਼ਨ ਬਣ ਗਿਆ ਹੈ। ਜਿਵੇਂ ਮੈਂ ਇੰਡਸਟਰੀ ਦੀ ਗੱਲ ਕੀਤੀ, ਪਲੱਸ 2 ਤੋਂ ਬਾਅਦ ਜਦੋਂ ਅਸੀਂ ਪੱਤਰਕਾਰਤਾ ਦਾ ਸਕੋਪ ਕਹਿੰਦੇ ਆ, ਜਰਨਲਿਜ਼ਮ ਦਾ ਸਕੋਪ ਕਹਿੰਦੇ ਆ, ਤਾਂ ਸਿਰਫ ਜੇ ਅੱਜ ਦੇ ਦਿਨ 'ਚ ਜਰਨਲਿਜ਼ਮ ਦੀ ਗੱਲ ਕੀਤੀ ਜਾਏ ਤੇ ਹੁਣ ਬੀਟਸ ਦੇ ਉੱਤੇ ਬਹੁਤ ਜ਼ਿਆਦਾ ਐਮਫਸਾਈਜ਼ ਕੀਤਾ ਜਾਂਦਾ ਹੈ। ਤੁਹਾਨੂੰ ਪੁੱਛਿਆ ਜਾਏਗਾ ਕਿ ਤੁਹਾਡੀ ਰੁਚੀ ਕਿਸ ਵਿੱਚ ਹੈ, ਤੁਸੀਂ ਇੰਡਸਟਰੀ ਨੂੰ ਕਵਰ ਕਰਨਾ ਚਾਹੁੰਦੇ ਹੋ ਤੇ ਖਬਰ ਕਰਨੀ ਹੈ, ਐਜੂਕੇਸ਼ਨ ਨੂੰ ਕਵਰ ਕਰਦੇ ਹੋ, ਸਿਹਤ ਨੂੰ ਕਵਰ ਕਰਦੇ ਹੋ, ਹੈਲਥ ਨੂੰ, ਤੁਸੀਂ ਪੋਲਿਟਿਕਸ ਨੂੰ ਕਵਰ ਕਰੋਗੇ, ਕਲਾਈਮੇਟ ਨੂੰ ਕਵਰ ਕਰੋਗੇ। ਸੋ ਇਸ ਤਰ੍ਹਾਂ ਬਹੁਤ ਵਿਸ਼ਾਲ ਹੋ ਜਾਂਦਾ ਹੈ। ਉਹਦੇ ਵਾਸਤੇ ਜਦੋਂ ਅਸੀਂ ਇਹ ਕਹਿੰਦੇ ਨਾ ਕਿ ਵਿਸ਼ਾਲ ਹੋ ਜਾਂਦਾ ਹੈ ਜਾਂ ਫਿਰ ਬੀਟ ਦੀ ਗੱਲ ਕੀਤੀ ਜਾਂਦੀ ਹੈ, ਤੇ ਮੈਨੂੰ ਲੱਗਦਾ ਹੈ ਕਿ ਸਕੋਪ ਜਿਹੜਾ ਹੈ ਉਹ ਜਦੋਂ ਤੁਸੀਂ ਇਸ ਡਿਗਰੀ ਦੇ ਵਿੱਚ ਆ ਜਾਂਦੇ ਹੋ ਤੇ ਬੱਚਾ ਜਦੋਂ ਪਹਿਲੀ ਵਾਰ ਆਉਂਦਾ ਹੈ, ਉਹ ਤਾਂ ਕਹਿੰਦਾ ਮੈਂ ਐਂਕਰ ਬਣਨਾ ਹੈ, ਕਿਉਂਕਿ ਉਹਨਾਂ ਨੇ ਸਕਰੀਨ ਤੇ 24 ਆਵਰਸ ਟੀਵੀ ਦੇਖ ਰਹੇ ਹੋ ਤੁਸੀਂ, ਸੋਸ਼ਲ ਮੀਡੀਆ ਤੇ ਦੇਖ ਰਹੇ ਹੋ, ਤੇ ਉਹ ਐਂਕਰ ਦਾ ਜਿਹੜਾ ਉਹਨਾਂ ਦਾ ਸੁਪਨਾ ਹੁੰਦਾ ਨਾ, ਉਹ ਰਹਿੰਦਾ ਹੈ। ਮੈਂ ਨਹੀਂ ਕਹਿੰਦੀ ਕਿ ਉਹ ਟੁੱਟ ਜਾਂਦਾ, ਪਰ ਮੈਂ ਆਪਣੇ ਹੁਣ ਤੱਕ ਦੇ ਕਰੀਅਰ 'ਚ ਇਹ ਦੇਖਿਆ ਕਿ ਜਿਹੜਾ ਬੱਚਾ ਐਂਕਰ ਬਣਨ ਆਇਆ ਨਾ, ਉਹਨੂੰ ਪਹਿਲਾਂ ਇੱਕ ਚੰਗਾ ਜਰਨਲਿਸਟ ਬਣਨਾ ਪੈਂਦਾ, Patarkar ਬਣਨਾ ਪੈਂਦਾ, ਤਾਂ ਹੀ ਉਹ ਇੱਕ ਚੰਗਾ ਐਂਕਰ ਬਣ ਸਕਦਾ। ਕਿ ਪੜ੍ਹਨਾ ਪਏਗਾ, ਕਿਸੇ ਇੱਕ ਫੀਲਡ ਦੇ ਵਿੱਚ, ਬੀਟ ਦੇ ਵਿੱਚ ਮੁਹਾਰਤ ਆਉਣੀ ਬਹੁਤ ਜ਼ਰੂਰੀ ਹੈ। ਸੋ ਪੱਤਰਕਾਰਤਾ ਬਹੁਤ ਜ਼ਿਆਦਾ ਵਿਸ਼ਾਲ ਹੈ। ਤੁਸੀਂ ਅਖਬਾਰ 'ਚ ਜਾਣਾ ਹੈ, ਤੁਸੀਂ ਰੇਡੀਓ ਤੇ ਜਾਣਾ ਹੈ, ਤੁਸੀਂ ਟੀਵੀ ਤੇ ਜਾਣਾ ਹੈ, ਇਹ ਤੇ ਤਿੰਨ ਹੋ ਗਏ। ਉਸ ਤੋਂ ਅੱਗੇ ਹੈ ਰੇਡੀਓ, ਉਹ ਸੋਸ਼ਲ ਮੀਡੀਆ ਤੇ ਹੈ, ਟੀਵੀ ਸਾਰਾ ਸੋਸ਼ਲ ਮੀਡੀਆ ਤੇ ਹੈ, ਅਖਬਾਰ ਸਾਰੀ ਸੋਸ਼ਲ ਮੀਡੀਆ ਤੇ ਹੈ। ਸੋ ਇਸ ਦੇ ਨਾਲ ਹੀ ਤੁਹਾਨੂੰ ਸੋਸ਼ਲ ਮੀਡੀਆ ਤੇ ਵੀ ਕਿਵੇਂ ਤੁਸੀਂ ਕੰਮ ਕਰਨਾ ਹੈ, ਉਸ ਚੀਜ਼ ਦੀ ਵੀ ਜਾਣਕਾਰੀ ਜਿਹੜੀ ਹੈ ਉਹ ਆਉਣੀ ਚਾਹੀਦੀ ਹੈ। ਤੇ ਜਦੋਂ ਤੁਸੀਂ ਜਰਨਲਿਜ਼ਮ ਮਾਸ ਕਮਿਊਨੀਕੇਸ਼ਨ ਦੀ ਡਿਗਰੀ ਕਰਦੇ ਹੋ, ਇਹ ਸਾਰੇ ਸਬਜੈਕਟ ਜਿਹੜੇ ਆ ਪੜ੍ਹੇ ਜਾਂਦੇ ਨੇ ਉਸ ਦੇ ਵਿੱਚ।
ਕਈ ਵਾਰੀ ਜਦੋਂ ਬੱਚੇ ਇਸੇ ਫੀਲਡ ਵਿੱਚ ਟ੍ਰੇਨਿੰਗ ਕਰਨ ਜਾਂਦੇ ਨੇ ਤੇ ਉਹਨਾਂ ਨੂੰ ਇਦਾਂ ਕਿਉਂ ਕਿਹਾ ਜਾਂਦਾ ਹੈ ਕਿ ਜ਼ਰੂਰੀ ਨਹੀਂ ਕਿ ਤੁਸੀਂ ਕੋਰਸ ਕਰਕੇ ਆਓ ਤਾਂ ਹੀ ਤੁਹਾਨੂੰ ਜੌਬ ਮਿਲੇਗੀ ਜਾਂ ਕੰਮ ਮਿਲੇਗਾ, ਵਿਦਆਊਟ ਫੀਲਡ ਵਿੱਚ ਜਾ ਕੇ ਵੀ ਉਹ ਕੁਝ ਵੀ ਮਤਲਬ ਕਰ ਸਕਦੇ ਆ, ਰਿਪੋਰਟਰ ਵਾਲੀ ਕੁਝ ਵੀ ਰਿਪੋਰਟਰ ਬਣ ਸਕਦੇ ਆ, ਜੌਬ ਮਿਲ ਸਕਦੀ ਆ ਉਹਨਾਂ ਨੂੰ, ਇਦਾਂ ਕਿਉਂ ਕਿਹਾ ਜਾਂਦਾ ਹੈ?
ਅੰਮ੍ਰਿਤਾ, ਇਹ ਸਾਡੇ ਤੁਸੀਂ ਕਹਿ ਲਓ ਕਿ ਇਹ ਤਰਾਸਦੀ ਹੈ ਕਿ ਕਿਤੇ ਨਾ ਕਿਤੇ ਗੱਲ ਸਹੀ ਹੈ ਕਿ ਡਿਸਕਰੇਜ ਕੀਤਾ ਜਾਂਦਾ ਹੈ। ਦਰਅਸਲ ਮੈਂ ਇਹ ਸਮਝਦੀ ਹਾਂ ਕਿ ਇੱਕ ਪ੍ਰੋਫੈਸ਼ਨ ਆ, ਜੇ ਇਹ ਪ੍ਰੋਫੈਸ਼ਨ ਹਾਲੀ ਤੱਕ ਗਰੋ ਨਹੀਂ ਕੀਤਾ ਐਜ਼ ਅ ਪ੍ਰੋਫੈਸ਼ਨ, ਤੇ ਉਸ ਦੇ ਵਿੱਚ ਇਹ ਵੱਡੀ ਡਰਾਬੈਕ ਆ।
ਕਿਉਂਕਿ ਤੁਸੀਂ ਇਹ ਦੇਖੋ, ਜਦੋਂ ਇਹ ਸਵਾਲ ਆਉਂਦਾ ਹੈ ਨਾ, ਡਿਸਕਰੇਜ ਨਹੀਂ ਹੋਣਾ। ਬਸ ਇਹੀ ਡਿਫਰੈਂਸ ਹੈ ਤੁਹਾਡੇ 'ਚ ਤੇ ਜਿਹਨੇ ਤੁਹਾਨੂੰ ਇਹ ਸਵਾਲ ਕੀਤਾ, ਉਹਨੂੰ ਜ਼ਰੂਰ ਪੁੱਛੋ, ਬਾਈ ਤੁਸੀਂ ਕੋਈ ਡਿਗਰੀ, ਡਿਪਲੋਮਾ, ਕੋਈ ਸਰਟੀਫਿਕੇਟ ਕੋਰਸ ਕੀਤਾ ਹੈ ਇਹਦੇ ਵਿੱਚ? ਇਹ ਜ਼ਰੂਰ ਪੁੱਛੋ। ਜੇ ਨਹੀਂ ਕੀਤਾ ਤਾਂ ਫਿਰ ਤੁਹਾਨੂੰ ਆਪ ਨੂੰ ਇਹ ਸਮਝ ਆ ਜਾਣੀ ਚਾਹੀਦੀ ਹੈ। ਇੰਨਾ ਹੀ ਬਹੁਤ ਹੈ ਕਿ ਜੇ ਇਹ ਕਰਨ ਦੀ ਲੋੜ ਨਹੀਂ ਸੀ ਤੇ ਸ਼ਾਇਦ ਪੂਰੀ ਦੀ ਪੂਰੀ ਦੁਨੀਆ ਦੇ ਉੱਤੇ, ਅਕ੍ਰੋਸ ਦਾ ਗਲੋਬ, ਇਹ ਸਬਜੈਕਟ ਕਿਉਂ ਹੈ? ਡਿਵੈਲਪਡ ਨੇਸ਼ਨਸ ਦੇ ਵਿੱਚ ਇਹਨੂੰ ਇੱਕ ਸਬਜੈਕਟ ਲੈ ਕੇ ਕਿਉਂ ਪੜ੍ਹਾਇਆ ਜਾਂਦਾ ਹੈ? ਮੀਡੀਆ ਸਟੱਡੀਜ਼ ਅੱਗੇ ਸਬਜੈਕਟ ਕਿਉਂ ਆ ਗਿਆ? ਜਾਂ ਇਸ ਸਬਜੈਕਟ ਨੂੰ ਜਿਵੇਂ ਇਹਦੀ ਗਰੋਥ ਹੋ ਰਹੀ ਹੈ ਇਸ ਵੇਲੇ, ਉਹ ਕਿਉਂ ਇੰਨੀ ਜ਼ਰੂਰੀ ਹੋ ਗਈ? ਹਰ ਫੀਲਡ ਦੇ ਵਿੱਚ ਜਰਨਲਿਜ਼ਮ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜੁੜਿਆ ਹੈ। ਤੁਸੀਂ ਦੇਖੋ, science communication, health communication, political communication, environmental communication, ਇਹ ਕਮਿਊਨੀਕੇਸ਼ਨ ਵਰਡ ਲੱਗ ਕੇ that means ਕਿ ਇਹ ਇੰਨਾ ਇੰਪੋਰਟੈਂਟ ਆ ਕਿ ਇੱਕ ਗੱਲਾਂ ਬਾਤਾਂ ਕਰਨੀਆਂ ਨੇ, ਦੂਜਾ ਇਹ ਕਿ ਤੁਸੀਂ ਜਿਹੜਾ ਸੰਚਾਰ ਕਰ ਰਹੇ ਹੋ ਉਹ ਤੁਹਾਡਾ ਬੜਾ ਪਲੈਨਡ ਆ ਤੇ ਫਿਰ ਤੁਸੀਂ ਉਹਨੂੰ ਪਲਾਨ ਕਰਕੇ ਤੇ ਉਹਨੂੰ ਐਕਸੀਕਿਊਟ ਕਰ ਰਹੇ ਹੋ, ਤਾਂ ਹੀ ਅੱਗੇ ਵਿਕਾਸ ਹੋਏਗਾ। ਉਸੇ ਤਰ੍ਹਾਂ ਜਿਹੜਾ ਜਰਨਲਿਜ਼ਮ ਸਬਜੈਕਟ ਜਾਂ ਇਹਦੀ ਡਿਗਰੀ ਹੈ, ਇਹਦਾ ਡਿਪਲੋਮਾ ਹੈ, ਇਹਦਾ ਸਰਟੀਫਿਕੇਟ ਕੋਰਸ ਆ, ਤੁਸੀਂ ਇਹ ਯਕੀਨ ਮੰਨ ਕੇ ਜਾਣਿਓ, ਫੀਲਡ ਦੇ ਵਿੱਚ ਜਿਹੜਾ ਬੱਚਾ ਡਿਗਰੀ ਕਰਕੇ ਗਿਆ ਤੇ ਜਿਹੜਾ ਵਿਦਆਊਟ ਡਿਗਰੀ ਹੈ, ਦੋਵਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੋਏਗਾ। ਤੁਸੀਂ ਫੀਲਡ ਦੇ ਵਿੱਚ ਜਾ ਕੇ ਅੱਜ ਲਾਅ ਫਰੋਲਣੇ ਸ਼ੁਰੂ ਕਰੋਗੇ, ਜਿਹੜਾ ਬੱਚਾ ਪੜ੍ਹ ਕੇ ਗਿਆ ਉਹਨੂੰ ਪਤਾ ਹੈ ਕਿ ਉਹਦੀ ਕੀ ਸੀਮਾ ਹੈ, ਉਹ ਕਿੱਥੇ ਤੱਕ ਸਵਾਲ ਕਰ ਸਕਦਾ ਹੈ। ਡਿਫੈਂਸ ਜਰਨਲਿਜ਼ਮ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਉਹਦੇ ਵਿੱਚ ਹਿਊਮਨ ਰਾਈਟਸ ਦੀ ਗੱਲ ਕਰੀਏ, ਜੇਕਰ ਤੁਹਾਨੂੰ ਪਹਿਲਾਂ ਸਬਜੈਕਟ ਹੀ ਨਹੀਂ ਪਤਾ ਹੈਗੇ, ਤੁਸੀਂ ਕਿਹੜੀ ਪੱਤਰਕਾਰਤਾ ਕਰ ਲੋਗੇ? ਤੁਸੀਂ ਸਿਰਫ ਕਮੈਂਟਰੀ ਕਰ ਸਕੋਗੇ। ਕਮੈਂਟਰੀ ਵੀ ਤਾਂ ਹੁੰਦੀ ਹੈ ਜੇ ਤੁਹਾਨੂੰ ਗੇਮ ਦਾ ਪਤਾ। ਸੋ ਇਸ ਕਰਕੇ ਡਿਗਰੀ ਜਿਹੜੀ ਹੈ, ਸਰਟੀਫਿਕੇਟ ਕੋਰਸ ਆ ਜਾਂ ਇਸ ਦੀ ਪੜ੍ਹਾਈ ਹੈ ਕਹਿ ਲਓ ਪੱਤਰਕਾਰਤਾ ਜਨਸੰਚਾਰ ਦੀ, ਉਹ ਬਹੁਤ ਜ਼ਰੂਰੀ ਹੈ ਤਾਂ ਕਿ ਤੁਸੀਂ ਐਕੂਰੇਟ ਇਨਫੋਰਮੇਸ਼ਨ ਦਿਓ।
ਤੇ ਕੀ ਇਹਦੇ ਵਿੱਚ ਅੱਗੇ ਜਰਨਲਿਸਟ, ਰਿਪੋਰਟਰ ਤੇ ਐਂਕਰਿੰਗ ਹੀ ਕਰ ਸਕਦੇ ਹਾਂ ਬਸ, ਇਸ ਤੋਂ ਇਲਾਵਾ ਕੁਝ ਵੀ ਨਹੀਂ ਹੋਰ?
ਨਹੀਂ, ਇਹਦੇ ਬੜਾ ਵਾਸਟ ਫੀਲਡ ਆ। ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਜਰਨਲਿਜ਼ਮ ਤੇ ਇਹਦੇ ਕੋਈ, ਤੁਸੀਂ ਦੇਖੋ, ਇੱਕ ਹੈ ਜਿਹੜਾ ਐਂਕਰ ਕਰ ਰਿਹਾ, ਉਹਨੂੰ ਵੀ ਪਹਿਲਾਂ ਪੜ੍ਹਨਾ ਪੈਣਾ। ਇੱਕ ਹੈ ਜਿਹੜਾ ਡੈਸਕ ਤੇ ਬੈਠਾ ਹੈ, ਸਿਰਫ ਜੋ ਉਹਦੇ ਕੋਲ ਮਟੀਰੀਅਲ ਆਇਆ ਉਹਨੇ ਉਹਨੂੰ, ਮੈਂ ਅਖਬਾਰ ਦੀ ਗੱਲ ਕਰਾਂ ਪਹਿਲੋਂ, ਤੇ ਮੈਂ ਐਂਕਰ ਇਸ ਕਰਕੇ ਕਿਹਾ ਕਿ ਜਦੋਂ ਇਹ ਸੋਸ਼ਲ ਮੀਡੀਆ ਤੇ ਜਾਣੀ ਆ ਤੇ ਤੁਸੀਂ ਅਕਸਰ ਵੇਖੋਗੇ ਚੰਗੀਆਂ ਅਖਬਾਰਾਂ ਜਿਹੜੀਆਂ ਨੇ, ਜਿਹੜਾ ਕੋਈ ਹੌਟ ਟੌਪਿਕ ਅੱਜ ਦਾ ਕੋਈ ਕਰੰਟ ਚੱਲ ਰਿਹਾ, ਅੱਜ ਇਲੈਕਸ਼ਨਾਂ ਦੇ ਰਿਜ਼ਲਟ ਆ ਰਿਹਾ, ਤੇ ਉਹਨਾਂ ਦੇ ਐਕਸਪਰਟ ਜਿਹੜੇ ਆ ਔਨ ਕੈਮਰਾ ਆ ਜਾਂਦੇ ਆ।
ਇਸ ਕਰਕੇ ਤੁਹਾਨੂੰ ਪਹਿਲੋਂ ਤੁਸੀਂ ਡੈਸਕ ਤੇ ਜੌਬ ਕਰ ਰਹੇ ਹੋ, ਤੁਸੀਂ ਫੀਲਡ 'ਚ ਰਿਪੋਰਟਿੰਗ ਕਰ ਰਹੇ ਹੋ, ਰਿਪੋਰਟਰ ਦੀ ਨਿਊਜ਼ ਜਿਹੜੀ ਆ ਉਹ ਡੈਸਕ ਤੇ ਜਾਂਦੀ ਆ, ਉਹ ਐਡਿਟ ਹੁੰਦੀ ਆ ਸਪੇਸ ਦੇ ਹਿਸਾਬ ਨਾਲ, ਇੰਪੋਰਟੈਂਸ ਕੀ ਹੈ ਪੇਜ ਦੇ ਹਿਸਾਬ ਨਾਲ, ਛੋਟੀ ਹੋਣੀ ਹੈ ਜਾਂ ਪੂਰੀ ਉਸੇ ਤਰ੍ਹਾਂ ਜਾਣੀ ਹੈ, ਕੋਈ ਫੋਟੋਗ੍ਰਾਫ ਲੱਗਣੀ ਹੈ। photography ਇਹਦਾ ਹੀ ਹਿੱਸਾ ਬਣ ਜਾਂਦਾ ਜਦੋਂ ਅਸੀਂ ਅਖਬਾਰ ਦੀ ਗੱਲ ਕਰਦੇ ਹਾਂ। ਤੇ ਤੁਸੀਂ ਫਿਰ ਬੀਟ ਦੇ ਮਾਹਿਰ ਹੁੰਦੇ ਹੋ ਕਿ ਅੱਜ ਮੈਂ ਸਿਰਫ, ਮੈਂ ਇਹ ਕਹਿ ਰਹੀ ਹਾਂ ਕਿ ਪੋਲਿਟਿਕਸ ਹੀ ਕਵਰ ਕਰਾਂਗੀ, ਇੱਕ ਹੈ ਉਹ ਕਹਿ ਰਿਹਾ ਕਿ ਮੈਂ ਹੈਲਥ ਨੂੰ ਹੀ ਲਊਂ, ਇੱਕ ਹੈ ਜਿਹੜੇ ਕਹਿ ਰਿਹਾ ਕਿ ਉਹ ਸਿਟੀ ਲੈਵਲ ਤੇ ਮੈਂ ਸਿਰਫ ਕਾਰਪੋਰੇਸ਼ਨ ਨੂੰ ਕਵਰ ਕਰਨਾ। ਸੋ ਇਹ ਬੀਟ ਦੀ ਮੁਹਾਰਤ ਜਿਹੜੀ ਆ ਉਹ ਇੰਪੋਰਟੈਂਟ ਹੈ। ਇਸ ਕਰਕੇ ਜਿਹੜਾ ਮੈਂ ਅਲੱਗ ਬੀਟ ਦੱਸਿਆ ਕਿ ਇਹ ਸਾਰੀਆਂ ਫੀਲਡਸ ਹੋ ਜਾਂਦੀਆਂ ਨੇ। ਸਾਨੂੰ ਇੰਨੇ ਰਿਪੋਰਟਰ, ਐਂਕਰ, ਕੋਰਸਪੋਂਡੈਂਟ ਜਾਂ ਫਿਰ ਟੈਂਪਰੇਰੀ ਕੰਟਰੈਕਟ ਤੇ ਜਿਹੜੇ ਸਟ੍ਰਿੰਗਰ ਰੱਖ ਲੈਂਦੇ ਨੇ। ਸੋ ਇਹ ਬਹੁਤ ਵਾਸਟ ਆ ਇਹਦਾ। Then you have senior news editor, ਜਿਹੜੇ ਡਿਸਾਈਡ ਕਰਦੇ ਨੇ ਕਿ ਖਬਰਾਂ ਕਿਹੜੀਆਂ, ਕਿਹੜੇ ਪੇਜ ਤੇ ਕਿਹੜੀਆਂ ਖਬਰਾਂ ਜਾਣੀਆਂ ਨੇ। ਸਪੈਸ਼ਲ ਕੋਰਸਪੋਂਡੈਂਟਸ ਨੇ ਜਿਹੜੇ ਸਿਰਫ ਇੱਕ ਪਾਰਟੀ ਦਾ ਹੀ ਸਪੈਸ਼ਲ ਕੋਰਸਪੋਂਡੈਂਟ ਆ ਜਾਂ ਉਹ ਸਿਰਫ ਇੱਕ ਨੇਸ਼ਨ ਦਾ ਹੀ ਸਪੈਸ਼ਲ ਕੋਰਸਪੋਂਡੈਂਟ ਹੈ। ਜਿਵੇਂ ਇੰਡੋ ਪਾਕ ਰਿਲੇਸ਼ਨ ਤੇ ਇਹ ਸਪੈਸ਼ਲ ਕੋਰਸਪੋਂਡੈਂਟ ਹੈ ਜਿਹੜਾ ਇਸ ਦੇ ਬਾਰੇ ਬਹੁਤ ਜਾਣਦਾ ਹੈ। ਸੋ ਇਸ ਤਰ੍ਹਾਂ ਅਲੱਗ-ਅਲੱਗ ਸਾਡੀਆਂ ਫੀਲਡ ਦੇ ਵਿੱਚ ਵੀ ਪੋਜੀਸ਼ਨਸ ਵੱਖਰੀਆਂ ਹੋ ਜਾਂਦੀਆਂ। ਇਹ ਤੇ ਮੈਂ ਸਿਰਫ ਨਿਊਜ਼ ਪੇਪਰ ਦੀਆਂ ਦੱਸੀਆਂ ਨੇ, ਟੀਵੀ ਤੇ ਰੇਡੀਓ ਦੀਆਂ ਇਸ ਤੋਂ ਵੀ ਗਾਂਹ ਅਥਾਹ, ਤੇ ਪਬਲਿਕ ਰਿਲੇਸ਼ਨ, ਐਡਵਰਟਾਈਜ਼ਿੰਗ ਉਹ ਆਪਣੇ ਆਪ ਚ ਇੰਡਸਟਰੀ ਹੈ।
ਅੱਜ ਗੱਲ ਹੋਈ ਹੈ ਸਿਰਫ ਅਖਬਾਰਾਂ ਤੇ, ਅਸੀਂ ਅੱਗੇ ਵੀ ਗੱਲ ਕਰਾਂਗੇ ਟੀਵੀ, ਰੇਡੀਓ, ਫਿਲਮਾਂ ਤੇ ਤੇ ਹੋਰ ਵੀ ਬਹੁਤ ਸਾਰੀਆਂ। ਇਸੇ ਤਰ੍ਹਾਂ ਤੁਸੀਂ ਸਾਡੇ ਨਾਲ ਜੁੜੇ ਰਹੀਓ। Thank you doctor Simran Sidhu. Subscribe ਕਰਨਾ ਨਾ ਭੁੱਲਿਓ, ਲਾਈਕ ਵੀ ਜ਼ਰੂਰ ਕਰਿਓ ਤੇ ਹਾਂ, ਕਮੈਂਟ ਕਰਨਾ ਨਾ ਭੁੱਲਿਓ। ਧੰਨਵਾਦ।